ਦੋਸਤੋ, ਸ਼ਾਰਟ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ ਸਾਹਿਬ। ਭਾਊ ਝੰਡਾ ਸਿੰਘ ਹੋਣਾਂ ਕੋਲ ਆਏ ਆ ਆਪਾਂ। ਇੱਥੋਂ ਤੁਹਾਨੂੰ ਪੰਜ ਐਨੀਮਲ ਵਿਖਾਉਣੇ ਆ, ਬਾਕੀ ਜਾਣਕਾਰੀ ਸਾਰੀ ਲੈਣੇ ਭਾਊ ਜੀ ਨਾਲ। ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੋ?
ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਤੇ ਸ਼ਾਹ ਜੀ, ਇਹਦੀ ਦੇ ਦਈਏ ਜਾਣਕਾਰੀ।
ਇਹ ਵੀਰ ਜੀ ਦੂਜਾ ਸੂਆ ਵਾ।
ਹਾਂਜੀ।
12 ਕਿਲੋ ਵੀਰ ਜੀ ਦੁੱਧ ਹਾਜ਼ਰ ਆ ਬੌਲਾ ਇਹਦੇ ਕੋਲ, ਪਰਸੋਂ ਦੀ ਸੂਈ ਹੈ।
ਠੀਕ ਹੈ ਜੀ।
ਥਣ ਚੱਡਾ ਵਿਖਾਓ, ਵੈੜ ਦੁੱਧ ਵਾਲੀ ਜੇ ਵੀਰ ਜੀ, ਹਰਿਆਣਵੀ ਨਸਲ ਵੱਛੀ ਜੇ ਵੈੜ।
ਸੂਆ ਦੂਜਾ?
ਦੂਜਾ, ਦੂਜਾ ਸੂਆ।
ਮਗਰ ਕੀ ਆ ਗਿਆ ਜੋ?
ਮਗਰ ਵੱਛੀ ਵੀਰ ਜੀ, ਆ ਵੇਖੋ ਨਾੜੂ ਤੇ ਅਜੇ ਕੱਲ, ਆ ਵੇਖੋ ਗਿੱਲਾ ਨਾੜੂ ਜੇ, ਆ ਵੱਛੀ ਜੇ, ਆ ਵੇਖੋ, ਆ ਵੱਛੀ ਵੀਰ।
ਮੁੱਲ ਸ਼ਾਹ ਜੀ ਕਿੰਨਾ ਜੋ ਇਹਦਾ?
ਮੁੱਲ ਵੀਰ ਜੀ ਇਹ 38,000 ਦੀ ਦੇਣੀ ਆ, ਮੁੱਲ ਭਾਵੇਂ ਇਹਦਾ 45 50 ਜੋ ਮਰਜ਼ੀ ਕਰ ਲਈਏ।
ਓਕੇ ਜੀ।
ਹਾਂਜੀ।
ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਇਹ ਵੀਰ ਜੀ ਪਹਿਲਣ ਵੱਛੀ ਸੂਈ ਜੇ, ਤਾਜੀ ਬਿਲਕੁਲ। ਹਾਂਜੀ। ਦੁੱਧ ਇਹਦੇ ਕੋਲੇ ਵੀ 8-9 ਕਿਲੋ ਦੁੱਧ ਵੀਰ ਜੀ ਬੌਲਾ ਹੀ ਤਿਆਰ ਆ ਕਰਮਾਂ ਹਾਂਜੀ, ਹਾਂਜੀ।
ਬੌਲਾ ਤਿਆਰ ਹਨਾ? ਠੀਕ ਹੈ ਜੀ।
ਹਾਂ।
ਮੁੱਲ ਸ਼ਾਹ ਜੀ ਇਹਦਾ?
ਇਹ 34 ਦੀ ਦੇਣੀ ਵੀਰ ਜੀ ਆਪਾਂ।
ਓਕੇ ਜੀ।
ਹਾਂਜੀ, ਹਾਂਜੀ।
ਇਹਦੀ ਸ਼ਾਹ ਜੀ ਦੇ ਦਈਏ।
ਇਹਦੇ ਕੋਲੇ ਵੀਰ ਜੀ, ਇਹਦੇ ਕੋਲੇ ਵੀ ਦੁੱਧ ਹੈਗਾ, ਇਹਨੂੰ ਅੱਜ 8-7 ਦਿਨ ਸੂਈ ਨੂੰ ਇਹਨੂੰ ਵੀ ਹੋ ਗਏ ਵੀਰ ਜੀ।
ਠੀਕ ਹੈ ਜੀ।
ਆ ਵੇਖੋ, ਥਣ ਚੱਡੇ ਦੀ ਵਿਖਾਓ, ਵੇਖੋ ਕਿੱਡੀ ਖਬਰਦਾਰ ਵੈੜ। ਹਾਂ, ਇਹ ਬਹੁਤ ਵਧੀਆ ਸੀਲ ਸਲੱਗ ਵੱਛੀ ਆ।
ਪੂਰੀ ਸੀਲ ਸਲੱਗ।
ਹਾਂਜੀ, ਹਾਂਜੀ।
ਮਗਰ ਇਹਦੇ ਕੀ ਆ ਗਿਆ ਜੋ?
ਇਹਦੇ ਮਗਰ ਵੱਛਾ ਵੀਰ ਜੀ।
ਵੱਛਾ ਆ ਗਿਆ।
ਹਾਂ।
ਮੁੱਲ ਸ਼ਾਹ ਜੀ ਇਹਦਾ?
ਇਹ ਵੀਰ ਜੀ, ਇਹ 32,000 ਦੀ ਦੇਣੀ, ਹਾਂ ਨਾ।
ਠੀਕ ਹੈ ਜੀ।
ਹਾਂ।
ਇਹਦੀ ਸ਼ਾਹ ਜੀ ਦੇ ਦਈਏ।
ਇਹ ਵੀਰ ਜੀ, ਇਹ ਪਹਿਲਣ ਵੱਛੀ, ਇਹ ਵੀ ਸੂਈ, ਉਹ ਵੇਖੋ ਵੱਛੀ ਮਗਰ ਜੇ, ਗਿੱਲਾ ਨਾੜੂ ਜੇ, ਆ ਵੇਖੋ।
ਓਕੇ, ਮਗਰ ਆ ਗਈ ਵੱਛੀ।
ਹਾਂ, ਥਣ ਚੱਡਾ ਵੇਖੋ ਕਿੱਡਾ ਖਬਰਦਾਰ ਆ।
ਠੀਕ ਹੈ ਜੀ।
ਹਾਂ।
ਮੁੱਲ ਸ਼ਾਹ ਜੀ ਇਹਦਾ?
ਇਹ 36 ਦੀ ਦੇਣੀ ਵੀਰ ਜੀ ਵੱਛੀ।
ਓਕੇ ਜੀ।
ਹਾਂਜੀ, ਹਾਂਜੀ।
ਝੋਟੀ ਦੇ ਦਈਏ ਜਾਣਕਾਰੀ ਸ਼ਾਹ ਜੀ।
ਇਹ ਵੀਰ ਜੀ ਪਹਿਲਣ ਝੋਟੀ, ਦੁੱਧ 10 ਕਿਲੋ, ਇਹ ਦੇਣੀ 86,000 ਦੀ।
86,000 ਦੀ।
ਹਾਂਜੀ, ਹਾਂਜੀ।
ਮਗਰ ਇਹਦੇ ਕੀ ਆ ਗਿਆ ਜੋ?
ਕੱਟਾ ਵੀਰ ਜੀ ਮਗਰ ਇਹਦੇ, ਨੀਲੀ ਰਾਵੀ ਦੀ ਝੋਟੀ ਜੇ ਵੇਖੋ।
ਠੀਕ ਹੈ ਜੀ।
ਹਾਂ।
ਓਕੇ ਜੀ।